Sidhu Moosewala ਦੇ ਅਕਾਊਂਟ ਤੇ ਤੁਸੀਂ ਸਾਰਿਆਂ ਨੇ ਇਹ ਪੋਸਟ ਅਤੇ ਸਟੋਰੀ ਦੇਖ ਲਈ ਹੋਣੀ, ਜੋ ਕਿ ਹੋਲੋਗ੍ਰਾਮ ਸ਼ੋਅ ਦੀ ਅਨਾਉਂਸਮੈਂਟ ਸੀ ਤੇ ਇਹ ਸ਼ੋਅ 2026 ਵਿੱਚ ਸਰੋਤਿਆਂ ਦੀ ਝੋਲੀ ਵਿੱਚ ਪਵੇਗਾ। Fans ਇਸ ਸ਼ੋਅ ਦਾ ਕਾਫੀ ਲੰਮੇ ਸਮੇਂ ਤੋਂ ਇੰਤਜ਼ਾਰ ਕਰਦੇ ਆ ਰਹੇ ਸੀ ਕਿ ਇਹ ਸ਼ੋਅ ਕਦੋਂ ਆਵੇਗਾ, ਸਿੱਧੂ ਮੂਸੇਵਾਲੇ ਦਾ ਹੋਲੋਗ੍ਰਾਮ ਸ਼ੋਅ ਸਾਨੂੰ ਕਦੋਂ ਦੇਖਣ ਨੂੰ ਮਿਲੇਗਾ। ਵੈਸੇ ਤਾਂ ਇਹ ਸ਼ੋਅ ਬਹੁਤ ਸਾਰੇ ਹਿੱਪ ਆਰਟਿਸਟਾਂ ਦਾ ਹੋ ਚੁੱਕਿਆ ਹੈ, ਪਰ ਜਿਹੜਾ ਸਭ ਤੋਂ ਵੱਡਾ ਸ਼ੋਅ ਮੰਨਿਆ ਜਾਂਦਾ ਹੈ, ਉਹ ਟੂਪਾਕ ਦਾ ਮੰਨਿਆ ਜਾਂਦਾ ਹੈ। ਸ਼ੋਅ ਹੋਣ ਤੋਂ ਪਹਿਲਾਂ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਸਿੱਧੂ ਦਾ ਇਹ ਸ਼ੋਅ ਹੋਣ ਤੋਂ ਬਾਅਦ ਨੰਬਰ 1 ਤੇ ਹੋਲੋਗ੍ਰਾਮ ਸ਼ੋਅ ਹੋਊਗਾ। ਤੇ ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਸ਼ੋਅ ਕਿਹੜੇ-ਕਿਹੜੇ ਦੇਸ਼ਾਂ ਵਿੱਚ ਹੋ ਸਕਦਾ ਹੈ, ਤਾਂ ਉਹਨਾਂ ਦੇ ਨਾਮ ਹਨ UK, USA, Canada, Australia, New Zealand, India ਅਤੇ ਪਾਕਿਸਤਾਨ। ਮੈਂ ਇਹ ਦੇਸ਼ ਇਸ ਲਈ ਕਹੇ ਕਿਉਂਕਿ ਜਦ ਬਾਈ ਸਿੱਧੂ ਨੇ ਵਰਲਡ ਟੂਰ ਅਨਾਉਂਸ ਕੀਤਾ ਸੀ ਤਾਂ ਉਸ ਵਿੱਚ ਇਹੀ ਦੇਸ਼ ਸ਼ਾਮਿਲ ਸਨ ਤੇ ਵਰਲਡ ਟੂਰ ਸ਼ੋਅ 2022 ਵਿੱਚ ਹੋਣਾ ਸੀ ਤੇ ਇਸੇ ਵਰਲਡ ਟੂਰ ਨੂੰ ਬਾਪੁਲ ਕੌਰ ਹੋਰਾਂ ਨੇ ਪਲਾਨ ਕਰਕੇ ਹੋਲੋਗ੍ਰਾਮ ਸ਼ੋਅ ਦੇ ਰੂਪ ਵਿੱਚ ਲਿਆਂਦਾ ਹੈ। ਤੇ ਹੁਣ ਇਹ ਵੀ ਇੱਕ ਵੱਡਾ ਸਵਾਲ ਹੈ ਕਿ ਸ਼ੋਅ ਜਿਹੜਾ ਕਿ ਪਾਕਿਸਤਾਨ ਹੋਊ ਜਾਂ ਨਾ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਹਿਲਾਂ ਦਿਲਜੀਤ ਦੋਸਾਂਝ ਦਾ ਕਿੰਨਾ ਵਿਰੋਧ ਹੋ ਕੇ ਹਟਿਆ ਹੈ, ਤਾਂ ਮੈਨੂੰ ਲੱਗਦਾ ਹੈ ਕਿ ਇਹ ਸ਼ੋਅ ਪਾਕਿਸਤਾਨ ਨਹੀਂ ਹੋ ਸਕਣਾ। ਹਾਲ ਹੀ ਦੇ ਵਿੱਚ ਹੋਈ ਆਪਣੀ ਇੰਟਰਵਿਊ ਵਿੱਚ ਬਾਪੁਲ ਕੌਰ ਨੇ ਵੀ ਦੱਸਿਆ ਕਿ ਪਾਕਿਸਤਾਨ ਸ਼ੋਅ ਕਰਨ ਨੂੰ ਮਨ ਤਾਂ ਕਰਦਾ ਸੀ, ਪਰ ਮੌਜੂਦਾ ਹਾਲਾਤਾਂ ਨੇ ਸ਼ਾਇਦ ਸ਼ੋਅ ਹੋਣ ਨਹੀਂ ਦੇਣਾ। ਖੈਰ, 2026 ਵਿੱਚ ਇਹ ਸ਼ੋਅ ਕਿੰਨੀ ਤਰੀਕ ਨੂੰ ਹੋ ਸਕਦਾ ਹੈ, ਤਾਂ ਮੇਰੇ ਕੋਲ ਇਹ 2-3 ਡੇਟਸ ਆਈਆਂ। ਪਹਿਲੀ, ਇਹ ਸ਼ੋਅ 21 ਜਨਵਰੀ ਵਿੱਚ ਸ਼ੁਰੂ ਹੋ ਸਕਦਾ ਹੈ, ਨਹੀਂ ਫਿਰ 29 ਮਈ ਨੂੰ ਤੇ ਆਖਰੀ ਡੇਟ 11 ਜੂਨ ਨੂੰ ਸਿੱਧੂ ਦੇ ਜਨਮਦਿਨ ਵਾਲੇ ਦਿਨ ਹੋਲੋਗ੍ਰਾਮ ਸ਼ੋਅ ਸ਼ੁਰੂ ਹੋ ਸਕਦਾ ਹੈ। ਧੰਨਵਾਦ।